ਲਓ ਜੀ, ਬਲੌਗ Pind kale ke blog 'ਚ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਜੋ ਮੇਰੀਆਂ ਭੈਣਾਂ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਤਹਿ ਦਿਲੋਂ ਧੰਨਵਾਦ। ਤੇ ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ, ਉਹ ਕਹਿੰਦੀ ਵੀ ਆਪਾਂ ਮਸ਼ੀਨ ਵੇਚਦੇ ਹਾਂ, ਤੇ ਉਹ ਭੈਣ ਨੇ ਪੁੱਛਿਆ ਸੀ ਵੀ ਦੀਦੀ ਤੁਸੀਂ ਕਿਹੜੀ ਮਸ਼ੀਨ ਵੇਚਣੀ ਆ, ਤੇ ਉਹ ਮੈਂ ਵੀਡੀਓ 'ਚ ਦੱਸ ਦਿੰਦੀ, ਉਹ ਆਪਣੀ ਕਢਾਈ ਵਾਲੀ ਮਸ਼ੀਨ ਆ, ਵੀ ਮੈਂ ਕਢਾਈ ਨਹੀਂ ਕਰਦੀ, ਕਢਾਈ ਵਾਲੀ ਮਸ਼ੀਨ ਆ। ਜੇ ਤੁਸੀਂ ਮਤਲਬ ਲੈਣੀ ਆ, ਕਿਸੇ ਨੇ ਵੀ ਲੈਣੀ ਹੋਵੇ, ਕਿਉਂਕਿ ਇੰਨਾ ਕੰਮ ਆਪਾਂ ਤੋਂ ਨਹੀਂ ਹੁੰਦਾ ਗਾ ਵੀ ਜੇ ਆਪਾਂ ਕਢਾਈ ਵੀ ਕਰਕੇ ਦੇਈਏ ਆਪਾਂ ਤੋਂ ਨਹੀਂ ਹੁੰਦਾ ਇੰਨਾ। ਘਰ ਦੇ ਕੰਮ, ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਬਣ ਜਾਂਦੀਆਂ। ਤੇ ਜੇ ਤੁਸੀਂ ਕਿਸੇ ਨੇ ਮਤਲਬ ਸੰਪਰਕ ਕਰਨਾ, ਨੰਬਰ ਆਪਣਾ ਹਰ ਇੱਕ ਵੀਡੀਓ 'ਤੇ ਦਿੱਤਾ ਹੁੰਦਾ ਹੈਗਾ, ਤੁਸੀਂ ਲੈ ਸਕਦੇ ਹੋ। ਕਢਾਈ ਵਾਲੀ ਮਸ਼ੀਨ ਆ, ਆਪਾਂ ਤੁਹਾਡੇ ਨਾਲ ਗੱਲ ਕਰ ਲਾਂਗੇ। ਭੈਣ ਨੇ ਕਮੈਂਟ ਕੀਤਾ ਸੀਗਾ ਤੇ ਤੁਸੀਂ ਲੈ ਸਕਦੇ ਆ ਉਹ। ਤੇ ਲਓ ਜੀ, ਇਹ ਆਪਾਂ ਤੁਹਾਨੂੰ ਦਿਖਾਇਆ ਸੀ ਕੱਲ੍ਹ, ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਦੇਖੋ ਜੀ, ਤੇ ਕੱਲ੍ਹ ਆਪਣੇ ਕੋਲ ਟਾਈਮ ਨਹੀਂ ਲੱਗਿਆ ਵੀਡੀਓ ਤੇ, ਆਪਾਂ ਚਲੇ ਗਏ। ਤੇ ਆਹ ਪਾਰਟ ਆਪਾਂ ਤੁਹਾਨੂੰ ਦਿਖਾਤਾ ਸੀ ਵੀ ਇੱਥੋਂ ਤੱਕ ਆਪਾਂ ਕਿਵੇਂ ਬਣਾਇਆ, ਕਿਵੇਂ ਰੈਡੀ ਕੀਤਾ ਹੈਗਾ। ਲਓ ਜੀ, ਬਹੁਤ ਭੈਣਾਂ ਨੇ ਵਧੀਆ ਵਧੀਆ ਕਮੈਂਟ ਕੀਤੇ ਆ, ਬਹੁਤ ਵਧੀਆ ਲੱਗੀਆਂ। ਤੇ ਹੁਣ ਆਪਾਂ ਬਣਾਉਣੀ ਜੀ ਆਹ ਚੀਜ਼ ਜਿਹੜੀ ਆਪਣੀ ਬੈਕ ਸਾਈਡ ਹੁੰਦੀ ਆ ਸਾਰੀ, ਇਹ ਤੁਹਾਨੂੰ ਬਣਾ ਕੇ ਦਿਖਾਉਣੀ ਆ। ਲਓ ਜੀ, ਇਹ ਆਪਾਂ ਮਿਣਦੇ ਹਾਂ, ਇਹ ਆਪਾਂ ਕੱਟ ਕੇ ਤਿਆਰ ਕਰਾਂਗੇ। ਜੇ ਅੱਜ ਵੀ ਰਹਿ ਗਈ ਤਾਂ ਵੀ ਆਪਾਂ ਸਵੇਰੇ ਵੀ ਵੀਡੀਓ ਬਣਾ ਕੇ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ, ਤੇ ਪਰ ਇਹ ਨਹੀਂ ਹੈਗਾ ਵੀ ਆਪਾਂ ਸਮਝਣਾ। ਲਓ ਜੀ, 38 ਇੰਚ ਤਿਆਰ ਹੈ। ਆ ਜਿਹੜੀ ਲੱਗੂ ਸਾਈਡ ਤੇ ਆਪਣੀ ਪਿਛਲੀ ਸਾਈਡ ਲੱਗਦੀ 38 ਇੰਚ, ਤੇ ਚੜਾਈ ਇਹਦੀ ਹੋਊਗੀ 4 ਇੰਚ, ਕਿਉਂਕਿ ਫੋਲਡ ਹੋ ਜੂ, 2 ਇੰਚ ਦੀ ਚੜਾਈ ਆ। ਇਹ ਆਪਣੇ ਕੋਲ ਐਕਸਟਰਾ ਕੱਪੜਾ ਸੀਗਾ। ਲਓ ਜੀ, ਇਹ ਆਪਾਂ ਮਿਣ ਕੇ ਦੇਖ ਲੈਂਦੇ ਹਾਂ। ਲਓ ਜੀ, ਆਪਾਂ ਵੀ ਸੂਟ ਪਾ ਲਿਆ, ਤੁਹਾਨੂੰ ਦਿਸਦਾ ਹੋਊਗਾ ਜਿਹੜਾ ਆਪਾਂ ਹੁਣ ਨਿਊ ਸਿਲਾਈ ਕੀਤਾ ਨਵਾਂ, ਤੇ ਆਪਾਂ ਅੱਜ ਪਾ ਲਿਆ। ਇਹ ਬਿਨਾਂ ਦੁਪੱਟੇ ਤੋਂ ਸੀ, ਬਿਨਾਂ ਦੁਪੱਟੇ ਤੋਂ ਜੀ ਬਹੁਤ ਔਖਾ ਹੋ ਜਾਂਦਾ ਹੈਗਾ ਸੂਟ ਦਾ ਪਾਉਣਾ। ਤੇ ਮੇਰੇ ਕੋਲ ਘਰੇ ਦੁਪੱਟਾ ਸੀ, ਵੈਸੇ ਆ ਗਰੀਨ ਤੇ ਬਲੈਕ ਤਾਂ ਚੱਲ ਗਿਆ, ਆਹ ਨਾਭੀ ਨਹੀਂ ਚੱਲਿਆ ਹੈਗਾ ਗਾ। ਮੈਂ ਥੋੜ੍ਹੇ ਜ਼ਿਆਦਾ ਤਾਂ ਹੀ ਜ਼ਿਆਦਾ ਉਹੀ ਬਣਾਉਣੀ ਹੁੰਦੀ ਆ ਨਾਲ ਦੇ ਦੁਪੱਟੇ ਵਾਲੇ।
ਚਲੋ ਜੀ, ਇਹ ਫਿਰ ਆਪਾਂ ਸਿਲਾਈ ਕਰ ਲਿਆ। ਡੇਲੀ ਰੂਟੀਨ 'ਚ ਕੈਮਰਿਕ ਕਾਟਨ 'ਚ ਮੈਨੂੰ ਸੋਹਣਾ ਲੱਗਿਆ ਇਹ, ਤਾਂ ਆਪਾਂ ਸਿਲਾਈ ਕਰ ਲਿਆ, ਕਿਉਂਕਿ ਤੁਹਾਨੂੰ ਪਤਾ ਗਰਮੀ ਵਾਲਾ ਕੱਪੜਾ ਥੋੜ੍ਹਾ ਘੱਟ ਹੀ ਹੰਢਦਾ, ਢਾਕਾ ਢੁੱਕਾ ਥੋੜ੍ਹਾ ਜਿਹਾ ਘੱਟ ਜਾਂਦਾ ਹੈਗਾ। ਫਿਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ, ਕਿਤੇ ਬਾਹਰ ਅੰਦਰ ਜਾਂਦੇ, ਚੰਗਾ ਨਹੀਂ ਲੱਗਦਾ ਹੈਗਾ। ਲਓ ਜੀ, ਇਹ ਆਪਾਂ 4 ਇੰਚ 'ਤੇ ਨਿਸ਼ਾਨੀ ਲਾ ਲਈ ਆ। ਆਹ ਚੀਜ਼ ਆਪਾਂ ਬੈਕ ਸਾਈਡ ਵਾਲੀ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ, ਕੱਲੀ ਕੱਲੀ ਗੱਲ ਆਪਾਂ ਡਿਟੇਲ 'ਚ ਸਮਝਾਵਾਂਗੇ। ਦੇਖੋ ਜੀ, ਆਹ ਚੀਜ਼ ਆ ਇਹ। ਇਹ ਆਪਾਂ ਕੱਟ ਕੇ ਤਿਆਰ ਕਰਦੇ ਹਾਂ। ਲਓ ਜੀ, ਤੁਹਾਨੂੰ ਪਤਾ ਆਪਾਂ ਥੋੜ੍ਹਾ ਕੱਟ ਵੱਢ ਘੱਟ ਹੀ ਕਰਦੇ, ਆਪਾਂ ਤਾਂ ਵੈਸੇ ਐਂ ਚੱਕ ਦਿੰਦੇ ਹਾਂ, ਕਿਉਂਕਿ ਜਿਹੜਾ ਸਿੱਧੇ ਲੋਟ ਕੱਟਣਾ ਹੋਵੇ ਉਹ ਇਸ ਤਰ੍ਹਾਂ ਕੱਟਿਆ ਵਧੀਆ ਜਾਂਦਾ। ਲਓ ਜੀ, ਆਪਾਂ 38 ਇੰਚ ਦੀ ਆਲ ਪਿਛਲੀ ਕੱਟ ਲਈ, 2 ਇੰਚ ਆਪਾਂ ਚੌੜਾ ਕੱਟ ਲਿਆ, 4 ਇੰਚ ਫੋਲਡ ਕਰਾਂਗੇ, 2 ਇੰਚ ਰਹਿ ਜਾਣਾ ਹੈ। ਜਿਹੜੀ ਆਹ ਚੀਜ਼ ਬਣੀ ਹੈ ਨਾ, ਆਹ ਚੀਜ਼ ਬਣੀ ਆ, ਇਹ 4 ਇੰਚ ਦੀ ਚੌੜਾਈ ਆ ਤੇ ਫੋਲਡ ਹੋ ਕੇ 2 ਰਹਿ ਜਾਣੀ ਆ। ਲਓ ਜੀ, ਆਪਾਂ ਸਿੱਧੇ ਪਾਸੇ ਰੱਖ ਕੇ ਇਹਨੂੰ ਸਿਲਾਈ ਕਰਨੀ। ਮੈਨੂੰ ਆਏਂ ਹੁੰਦਾ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਸਣੀ ਚਾਹੀਦੀ ਹੈ। ਲਓ ਜੀ, ਇਹ ਆਪਾਂ ਫੋਲਡ ਕਰ ਲਈ, ਇਸ ਤਰ੍ਹਾਂ ਫੋਲਡ ਕਰ ਲਓ ਤੁਸੀਂ। ਫੋਲਡ ਕਰਕੇ ਤੁਸੀਂ ਪੈਨ ਨਾਲ ਨਿਸ਼ਾਨੀ ਲਾ ਲਓ। ਪੈਨ ਨਾਲ ਨਿਸ਼ਾਨੀ ਲਾ ਲਈ ਆਪਾਂ। ਲਓ ਜੀ, ਜਿਹੜੀ ਆਪਾਂ ਨਿਸ਼ਾਨੀ ਲਾਈ ਆ, ਲਓ ਜੀ, ਇਹਨੂੰ ਇਸ ਤਰ੍ਹਾਂ ਰੱਖ ਕੇ ਪੁੱਠੇ ਪਾਸੇ ਜਿਹੜੀ ਆਪਾਂ ਫੋਲਡ ਕੀਤੀ ਸੀ ਆ ਨਿਸ਼ਾਨੀ, ਤੇ ਉਹ ਆਪਾਂ ਇੱਥੇ ਰੱਖ ਲੈਣੀ ਹੈ। ਇਹ ਆਹ ਚੀਜ਼ 'ਤੇ ਜਿਹੜੀ ਆਪਾਂ ਆਹ ਚੀਜ਼ ਸਿਲਾਈ ਕਰਦੇ ਹਾਂ, ਇਹ 'ਤੇ ਰੱਖ ਲੈਣੀ। ਨਹੀਂ, ਪਹਿਲਾਂ ਆਪਾਂ ਗਲਤ ਹੋ ਗਏ, ਪਹਿਲਾਂ ਆਪਾਂ ਨਾ ਆਹ ਚੀਜ਼ ਲਾਉਣੀ ਆ, ਤੁਹਾਨੂੰ ਆਹ ਲਾ ਕੇ ਦਿਖਾਉਣੀ ਆ, ਕਿਉਂਕਿ ਫਿਰ ਆਪਾਂ ਵਿੱਚ ਫੋਲਡ ਕਰ ਦਾਂਗੇ ਨਾ ਆਹ ਚੀਜ਼ ਜਿਹੜੀ ਸਾਈਡ 'ਤੇ ਆਪਣੀ ਛਾਤੀ ਤੋਂ ਨਿਕਲਦੀ ਨਾ ਬਾਹਰ ਫੋਲਡ ਵਿੱਚ ਹੋਵੇ, ਉਹ ਆਹ ਚੀਜ਼ ਆ। ਪਹਿਲਾਂ ਫੇਰ ਲਾ ਦਈਏ ਫਿਰ ਆਪਾਂ, ਕਿਉਂਕਿ ਫਿਰ ਲਾਈ ਹੋਈ ਕੀ ਫੋਲਡ ਹੋ ਜਾਣੀ ਹੈ।
ਇੱਕ ਜੀ ਕੱਲ੍ਹ ਕਮਲਜੀਤ ਭਾਬੀ, ਕੱਲ੍ਹ ਦੀ 9 ਤਰੀਕ ਨੂੰ ਜਿਹਦਾ ਪਤਾ ਨਹੀਂ ਕਤਲ ਕੀਤੇ ਕਿ ਮਾਰੀ ਆ, ਉਹ ਵੀ ਬਹੁਤ ਵਧੀਆ ਕੀਤਾ ਜਿਨ੍ਹਾਂ ਨੇ ਮਾਰੀ ਆ ਉਹ। ਦੇਖੋ ਸੋਸ਼ਲ ਮੀਡੀਆ 'ਤੇ ਆ ਕੇ ਕਿੰਨਾ ਗੰਦ ਪਾ ਰਹੀਆਂ ਇਹ। ਹੁਣ ਸਗੋਂ ਇਹਨਾਂ ਦਾ ਇਹਦਾ ਸੋਧਾ ਲਾਇਆ, ਹੁਣ ਹੋਰ ਵੀ ਡਰ ਜਾਣਗੀਆਂ। ਬਹੁਤ ਵਧੀਆ ਹੋਇਆ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਗਾ। ਦੇਖੋ ਜੀ, ਕਿਉਂਕਿ ਹਰ ਇੱਕ ਬੱਚੇ ਦਾ ਫੋਨ ਹੱਥ 'ਚ ਹੁੰਦਾ ਹੈਗਾ, ਫਿਰ ਬੱਚਿਆਂ 'ਤੇ ਵੀ ਗਲਤ ਅਸਰ ਪੈਂਦਾ ਇਹ ਚੀਜ਼ਾਂ ਦਾ। ਆਹ ਦੇਖੋ ਜੀ, ਇਹ ਆਪਾਂ ਇੱਥੋਂ ਮਿਣ ਲੈਣੀ ਆ। ਇਹ ਆਪਾਂ ਛੋਟੀ ਵੀ ਲਾਉਣੀ ਆ, ਦੇਖੋ ਇਹ ਅੱਧ 'ਚ ਜਾ ਕੇ ਲਾਉਣੀ, ਜਿਵੇਂ ਆਹ ਅਸੀਂ ਮਿਣ ਲਓ, ਆਹ ਮਿਣ ਲਓ, ਇਹ ਦੂਈ ਆਪਾਂ ਲਾਉਣੀ ਹੈ। ਇਹਦੇ ਆਪਾਂ ਦੋ ਕੱਟ ਲਓ ਤੁਸੀਂ। ਪੈਸੇ ਕਮਾਉਣ ਦੇ ਚੱਕਰ ਵਿੱਚ ਨਾ ਬਸ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਦੁਨੀਆ ਦਾ। ਦੇਖੋ ਜੀ, ਆਪਾਂ ਤਾਂ ਇਹ ਚੀਜ਼ ਨਾਲ ਪੂਰੇ ਸਹਿਮਤ ਹਾਂ, ਜ਼ਰੂਰ ਵਧੀਆ ਕੀਤਾ ਜਿਹਨੇ ਸੋਧਾ ਲਾਇਆ ਇਹਨਾਂ ਨੂੰ। ਵਾਹਿਗੁਰੂ ਵਾਹਿਗੁਰੂ। ਲਓ ਜੀ, ਇਹ ਆਪਾਂ ਹੁਣ ਨਾ ਸਿਲਾਈ ਕਰਨੀ ਆ ਪੁੱਠੇ ਪਾਸੇ ਤੋਂ। ਆਹ ਤਾਂ ਸਿੱਧਾ ਆ ਗਿਆ ਨਾ, ਇਹ ਆਪਾਂ ਪੁੱਠੇ ਪਾਸਿਓਂ ਇੱਥੋਂ ਲੈ ਲੈਣਾ, ਆਹ ਚੀਜ਼ ਤੋਂ ਰੱਖਣੀ ਆ, ਇੱਥੋਂ ਰੱਖ ਕੇ ਤੇ ਇਹਨੂੰ ਆਪਾਂ ਇੱਥੇ ਲੈ ਕੇ ਜਾਣਾ, ਇਹ ਆਹ ਚੀਜ਼ 'ਤੇ ਐਂ ਖਿੱਚ ਕੇ ਲੈ ਕੇ ਜਾਣਾ, ਕਿਉਂਕਿ ਆਪਾਂ ਅੱਧੀ ਕੱਟੀ ਆ। ਫਿਰ ਆਪਣੇ ਜੇ ਪਾਉਣ ਲੱਗਾਂਗੇ ਬਰਾ ਤੇ ਇੱਥੋਂ ਵਧੀਆ ਫਿਟਿੰਗ ਆਊਗੀ। ਇਹ ਜ਼ਰੂਰ ਬਣ ਲਾਇਓ ਤੁਸੀਂ, ਜੇ ਬਰਾ ਬਣਾਉਣ ਵੀ ਲੱਗੇ ਨਾ, ਇਹ ਚੀਜ਼ ਜ਼ਰੂਰ ਨਾ, ਇਹਦੇ ਬਿਨਾਂ ਕਵਰ ਨਹੀਂ ਹੋਣੀ ਆਪਣੀ ਛਾਤੀ। ਵਾਹਿਗੁਰੂ ਵਾਹਿਗੁਰੂ। ਇਹ ਵੀ ਮੈਂ ਮਸ਼ੀਨ ਨਵੀਂ ਲਿਆਂਦੀ ਸੀ, ਹੋ ਗਏ 3 ਕੁ ਸਾਲ ਸ਼ਾਇਦ, ਮੈਂ 3 ਕੁ ਸਾਲ ਹੋ ਗਏ ਲਿਆਂਦੀ ਨੂੰ। ਇਹ ਮੈਂ ਨਵੀਂ ਲਿਆਂਦੀ ਸੀ 7200 ਦੀ। ਲਓ ਜੀ ਦੇਖੋ, ਉਹ ਫਿਰ ਹੁਣ ਇੰਨਾ ਕੰਮ ਆਪਾਂ ਤੋਂ ਹੁੰਦਾ ਨਹੀਂ, ਫਿਰ ਆਪਾਂ ਤਾਂ ਹੀ ਉਹ ਸੇਲ ਕਰਨੀ ਆ। ਦੇਖੋ ਜੀ, ਆਹ ਚੀਜ਼ ਤੁਸੀਂ ਕੱਟੀ ਆਪਾਂ ਅੱਧ ਚੋਂ ਕਰਕੇ ਇਹ ਅੱਧ ਚੋਂ, ਤੇ ਹੁਣ ਲਿਜਾਣੀ ਆਪਾਂ ਇਹਨੂੰ ਇਸ ਤਰ੍ਹਾਂ ਇੱਥੇ।
ਬਸ ਇੰਨਾ ਵੀ ਇਹਦੇ ਨਾਲ ਜਲਦਬਾਜ਼ੀ ਨਹੀਂ ਆਪਾਂ ਕਰਨੀ ਗੀ ਬਣਾਉਣ ਲੱਗਿਆ ਨਾ ਬਰਾ ਨਾ। ਵੈਸੇ ਜਲਦਬਾਜ਼ੀ ਤਾਂ ਕੋਈ ਵੀ ਕੰਮ ਕਰਨ ਲੱਗਿਆ ਨਾ ਨਹੀਂ ਕਰਨੀ ਚਾਹੀਦੀ, ਨਾ ਹੀ ਫਿਰ ਬਣ ਕੇ ਸਹੀ ਹੁੰਦਾ ਕੰਮ। ਦੇਖੋ ਜੀ, ਆਪਾਂ ਆਰਾਮ ਨਾਲ ਲਵਾਉਣੀ ਆ ਇਹ। ਦੇਖੋ ਜੀ, ਇੱਥੇ ਲਿਆਉਣੀ, ਇਹਦੇ ਨਾ ਆਪਾਂ ਦੋ ਤਿੰਨ ਸਿਉਣਾ ਭਰਾਂਗੇ ਇੱਥੇ ਇੱਥੇ। ਲਓ ਜੀ। ਲਓ, ਹੁਣ ਆਪਾਂ ਇਹਨੂੰ ਸਾਰੇ ਪਾਸੇ ਜਿਹੜੀ ਆ ਮੂਹਰਲੀ ਚੀਜ਼ ਸੀਗੀ, ਇਹਨੂੰ ਆਪਾਂ ਦੂਹਰੀ ਸਿਉਣ ਮਾਰ ਲੈਂਦੇ ਹਾਂ। ਇਹ ਵੀ ਸਿਉਣ ਆਪਾਂ ਨੂੰ ਜ਼ਰੂਰੀ ਹੁੰਦੀ ਹੈ ਦੂਹਰੀ ਮਾਰਨੀ। ਮੈਂ ਤੁਹਾਨੂੰ ਸਹੀ ਦਿਸੀ ਜਾਂਦੀ ਹੈ ਨਾ, ਮੈਨੂੰ ਥੋੜ੍ਹਾ ਜਿਹਾ ਐਂ ਦਿਸਣੀ ਚਾਹੀਦੀ ਸਹੀ ਤੁਹਾਨੂੰ। ਰਿਕਵੈਸਟ ਹੈ ਮੇਰੀਆਂ ਭੈਣਾਂ ਨੂੰ, ਮੇਰੀ ਦੂਜੀ ਵੀਡੀਓ ਨੂੰ ਵੀ ਜ਼ਰੂਰ ਐਂ ਪਿਆਰ ਦਿਓ ਜਿਵੇਂ ਮੈਨੂੰ Pind kale ke ਵਾਲਿਆਂ ਨੂੰ ਦਿੰਦੇ ਆ। ਲਓ ਜੀ, ਆਹ ਆਪਾਂ ਫਿਰ ਇੱਥੇ ਰੱਖ, ਇੱਥੇ ਆਪਾਂ ਦੂਹਰੀ ਤੀਹਰੀ ਸਿਲਾਈ ਕਰਾਂਗੇ, ਕਿਉਂਕਿ ਜਿਹੜੀ ਆਹ ਚੀਜ਼ ਆਪਣੀ ਨਾ ਜਦੋਂ ਆਪਾਂ ਪਾਵਾਂਗੇ ਤੇ ਆਪਣੀ ਇਹ ਚੀਜ਼ ਨੂੰ ਜ਼ਿਆਦਾ ਖਿੱਚ ਪੈਂਦੀ ਹੁੰਦੀ ਆ। ਇਹ ਤੇ ਆਪਾਂ ਦੋ ਤਿੰਨ ਸਿਉਣਾ ਇੱਥੇ ਲਾ ਲਾਂਗੇ। ਵੀਡੀਓ ਜ਼ਿਆਦਾ ਲੰਬੀ ਬਣ ਜਾਣੀ ਆ ਤੇ ਪਰ ਮੈਂ ਇਹਨੂੰ ਸਮਝਾਉਣਾ ਵੀ ਤੁਹਾਨੂੰ ਮੈਂ ਜ਼ਰੂਰ ਆ। ਚਲੋ ਕੋਈ ਗੱਲ ਨਹੀਂ, ਆਪਾਂ ਕੁਛ ਸਵੇਰੇ ਫੇਰ ਦਿਖਾ ਦੇਵਾਂਗੇ, ਕਿਉਂ ਕਿਸੇ ਦਾ ਵੀ ਟਾਈਮ ਨਹੀਂ ਹੁੰਦਾ ਵੀ ਇੰਨਾ ਚਿਰ ਆਪਣੀ ਵੀਡੀਓ ਵੇਖੀ ਜਾਵੇ ਕੋਈ। ਨਾ ਹੋਇਆ ਆਪਾਂ ਅੱਧੀ ਸਵੇਰੇ ਬਣਾਵਾਂ, ਕਿਉਂਕਿ ਵਾਹਵਾ ਟਾਈਮ ਕੰਮ ਜਿਹਾ ਬਣ ਜਾਂਦਾ ਇਹ। ਆਹ ਚੀਜ਼ ਫੜ ਕੇ ਤੁਸੀਂ ਇੱਥੇ ਲੈ ਜਾਓ।
ਫਿਰ ਆਪਾਂ ਕਛਹਿਰੇ ਵੀ ਸਿਉਵਾਂਗੇ, ਬੀਬੀ ਦੇ ਕਛਹਿਰੇ ਸਿਉਣ ਵਾਲੇ ਪਏ ਆ, ਤੇ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ, ਉਹਦੀ ਵੀ ਕਟਾਈ ਸਿਲਾਈ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਛਹਿਰਿਆਂ ਦੀ ਵੀ। ਕਿਉਂਕਿ ਮੈਂ ਥੋੜ੍ਹਾ ਘਰ ਦੇ ਕੰਮ ਜਿਹਾ ਕਰਕੇ ਰਾਜੀ ਹਾਂ, ਕੋਈ ਫੜਾ ਜੇ ਤਾਂ ਬਣਾ ਵੀ ਦਿੰਦੀ, ਪਰ ਮੈਂ ਬਾਹਲਾ ਨਹੀਂ ਕੰਮ ਫੜਦੀ ਹੁੰਦੀ ਗੀ। ਕਛਹਿਰਾ ਨੇ ਮੈਨੂੰ ਬਹੁਤ ਕਹਿੰਦੇ ਹੁੰਦੇ ਸਾਡੇ ਸਿਲਾਈ ਕਰਕੇ ਦੋ, ਪਰ ਨਹੀਂ, ਮੈਂ ਬਹੁਤ ਘੱਟ ਫੜਦੀ ਹੁੰਦੀ ਹਾਂ ਘਰੇ। ਚਲੋ ਹੁਣ ਬੀਬੀ ਤੇ ਤਾਂ ਸਿਲਾਈ ਕਰਨੀ ਕਰਨੀ ਆ, ਉਹ ਫਿਰ ਨਾ ਟੈਨਸ਼ਨ ਜ਼ਿਆਦਾ ਹੋ ਜਾਂਦੀ, ਫਿਰ ਮੇਰਾ ਦਿਮਾਗ ਅਪਸੈਟ ਹੋ ਜਾਂਦਾ ਹੈਗਾ ਖਰਾਬ, ਇੰਨਾ ਕੰਮ ਨਹੀਂ ਹੁੰਦਾ ਗਾ, ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਬਣ ਜਾਂਦੀਆਂ ਗਾ। ਲਓ ਜੀ ਦੇਖੋ, ਲਓ ਜੀ ਇਹ ਆਪਾਂ ਦੋਨਾਂ ਸਾਈਡਾਂ 'ਤੇ ਲਾ ਲਈ ਇਹ। ਦੇਖੋ ਜੀ, ਆਹ ਲਓ। ਇਹਦੇ ਨਾਲ ਆਪਣੀ ਸਾਈਡ ਵਾਲੀ ਕਵਰ ਹੋ ਗਈ ਛਾਤੀ, ਇਹ ਲਾਉਣੀ ਜ਼ਰੂਰੀ ਆ। ਲਓ ਜੀ, ਆਪਾਂ ਇੱਥੋਂ ਤੱਕ ਬਣਾ ਕੇ ਤਿਆਰ ਕਰ ਲਈ। ਲਓ ਜੀ, ਆਹ ਜਿਹੜੀ ਆਪਾਂ ਬਣਾਈ ਸੀਗੀ ਸਿਰਫ ਵੱਧਰੀ, ਇਹ ਆਪਾਂ ਲਾਉਣੀ ਅੱਧ ਤੇ, ਆਹ ਚੀਜ਼ ਤੇ ਜੋੜਨੀ, ਜਿਹੜੀ ਆਹ ਚੀਜ਼ ਆ ਇਹਨੂੰ ਅੱਧ ਤੇ ਸਿਰੇ ਤੇ, ਕਿਉਂਕਿ ਮੈਂ ਵੀਡੀਓ ਕੱਟ ਨਹੀਂ ਸਕਦੀ, ਵੀਡੀਓ ਸਾਨੂੰ ਤੁਹਾਨੂੰ ਅੱਜ ਦਿਖਾਉਣ ਵਾਲੀ ਵੀ ਸਾਰੀ ਕੱਟ ਕੇ ਨਹੀਂ ਲੋਟ ਆਉਣਾ ਹੈਗਾ। ਦੇਖੋ ਜੀ, ਆਹ ਚੀਜ਼ ਆਪਾਂ ਇਹਦੇ ਤੇ ਨਿਸ਼ਾਨੀ ਲਾ ਲਈ। ਇਹ ਆਪਾਂ ਪੁੱਠੇ ਪਾਸੇ ਧਰ ਕੇ ਨਾ ਬਰਾ ਫੇਰ ਸਿਲਾਈ ਕਰਨੀ ਇਹਦੀ। ਫਿਰ ਕੀ ਫਿਰ ਆਪਾਂ ਤੁਹਾਨੂੰ ਕਛਹਿਰੇ ਵੀ ਦੱਸਾਂਗੇ, ਉਹਨਾਂ ਦੀ ਕਟਾਈ ਵੀ ਦੱਸਾਂਗੇ, ਸਿਲਾਈ ਵੀ ਦੱਸਾਂਗੇ, ਉਹ ਵੀ ਆਪਾਂ ਸਿਲਾਈ ਕਰਨੀ। ਕਿਉਂਕਿ ਜਿਹੜਾ ਵੀ ਕੰਮ ਹੁੰਦਾ ਆਪਾਂ ਥੋੜ੍ਹਾ ਜਿਵੇਂ ਗਰਮੀ 'ਚ ਹੁਣ ਖੁੱਲ੍ਹੇ ਦਿਨ ਆਪਾਂ ਇਸ ਤਰ੍ਹਾਂ ਹੀ ਉਹਦੀ ਬਣਾ ਕੇ ਰੱਖ ਦਿੰਦੇ ਹਾਂ। ਸਰਦੀਆਂ 'ਚ ਮੇਰੇ ਕੋਲ ਟਾਈਮ ਨਹੀਂ ਹੁੰਦਾ ਹੈਗਾ। ਹੁਣ ਆਪਾਂ ਬੀਬੀ ਦੇ ਕਛਹਿਰੇ ਸਿਲਾਈ ਕਰ ਦਾਂਗੇ, ਨਾਲੇ ਮੇਰੇ ਸੂਟ ਪਏ ਆ ਲਾਈਨਿੰਗ ਵਾਲੇ ਸਿਲਾਈ ਕਰਨ ਵਾਲੇ ਬੀਬੀ ਦੇ ਪਏ ਆ।
ਤੇ ਉਹ ਆਪਾਂ ਸਿਲਾਈ ਕਰ ਦਾਂਗੇ ਹੁਣ ਤੇ ਗਿੱਲ ਸਾਹਿਬ ਦੇ ਵੀ ਜਿਹੜੇ ਸਰਦੀਆਂ ਵਾਲੇ ਮੋਟੇ ਕੱਪੜੇ ਆਪਾਂ ਉਹ ਵੀ ਸਿਲਾਈ ਹੁਣ ਕਰ ਦਾਂਗੇ। ਸਿਆਲ 'ਚ ਦਿਨ ਛੋਟੇ ਹੁੰਦੇ ਕਰਕੇ ਫਿਰ ਟਾਈਮ ਨਹੀਂ ਹੁੰਦਾ ਸਿਲਾਈ ਕਰਨ ਦਾ। ਮੇਰੇ ਲਾਈਨਿੰਗ ਵਾਲੇ ਪਏ ਆ ਦੋ ਸੂਟ, ਇੱਕ ਖੀਨ ਖਾਬ ਦਾ ਪਿਆ ਗਾ, ਮੈਂ ਤੁਹਾਨੂੰ ਦਿਖਾਇਆ ਸੀ, ਆਪਾਂ ਉਹ ਸਿਲਾਈ ਕਰਨਾ ਗਾ। ਫਿਰ ਆਪਾਂ ਦੁਪੱਟਾ ਵੀ ਤਿਆਰ ਕਰਾਂਗੇ। ਲਓ ਲਓ ਜੀ, ਆਪਾਂ ਅੱਧ ਤੇ ਕਰਕੇ ਐ ਸਿਲਾਈ ਕਰ ਲਈ, ਅੱਧ ਤੇ ਕਰਕੇ। ਹੁਣ ਆਪਾਂ ਫਿਰ ਇੱਧਰ ਲਾ ਲੈਂਦੇ। ਜਿਹੜੀ ਆਪਾਂ ਲਾਸਟ ਕੀਤੀ ਸੀ ਵਿੱਚ ਹੁਣ ਐ ਫੋਲਡ ਹੋ ਜੂਗੀ ਇਹ ਚੀਜ਼। ਚਲੋ ਜੀ, ਥੋੜ੍ਹੇ ਜਿਹੇ ਨਾ ਹੀ ਹੋ ਗਿਆ, ਭਾਵੇਂ ਮੈਂ ਪਹਿਲਾਂ ਤੋਂ ਹੀ ਇੱਧਰ ਹੀ ਸਿਉਣ ਭਰ ਲੈਂਦੀ, ਖਿਆਲ ਹੀ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਇੱਥੋਂ ਸਿਉਣ ਭਰ ਕੇ ਫਿਰ ਮੈਂ ਇੱਥੇ ਸਿਲਾਈ ਕਰ ਲੈਂਦੀ। ਚਲੋ, ਵੀਡੀਓ ਕਾਫੀ ਲੰਮੀ ਬਣ ਗਈ ਤੇ ਮੈਨੂੰ ਆਏ ਵੀ ਮੈਂ ਵੀਡੀਓ ਇੱਥੇ ਬਸ ਹੁਣ ਨਾ ਕੱਟ ਕੇ ਤੇ ਤੁਹਾਨੂੰ ਦਿਖਾ ਦਿੰਦੀ ਹਾਂ ਜਿੰਨੀ ਕੁ ਬਣ ਕੇ ਤਿਆਰ ਹੋਈ ਆ, ਕਿਉਂਕਿ ਮੈਂ ਦੂਜੇ ਬਲੌਗ ਤੇ ਵੀ ਅੱਜ ਬਲਾਊਜ਼ ਤਿਆਰ ਆਪਾਂ ਬਣਾ ਕੇ ਕੱਲ੍ਹ ਡਿਜ਼ਾਈਨ ਦਿਖਾਇਆ, ਅੱਜ ਆਪਾਂ ਸਾਰੀ ਲਵਾਈ ਚੜਾਈ ਦੱਸਣੀ ਅੱਜ ਵੀ। ਟਾਈਮ ਵੀ 2 ਵੱਜ ਗਏ ਜੀ, ਰਹਿੰਦਾ ਸਿਲਾਈ ਕਰਨ ਵਾਲਾ ਉਹ। ਲਓ ਜੀ, ਆਹ ਆਪਾਂ ਕੰਨੀਆਂ ਤੇ ਮੋੜ ਲੈਣੀ, ਜਿਹੜੀ ਆਪਾਂ ਆਹ ਚੀਜ਼ ਲਾਵਾਂਗੇ ਨਾ, ਆਹ ਪਾਉਣੀ ਹੁੰਦੀ ਹੈ ਚੀਜ਼, ਤੇ ਪਹਿਲਾਂ ਮੋੜ ਲੈਣੀ ਕੰਨੀਆਂ ਤੋਂ। ਬਹੁਤ ਚਿਰ ਦੀਆਂ ਭੈਣਾਂ ਕਹਿੰਦੀਆਂ ਸੀ ਜੀ ਸਾਨੂੰ ਬਣਾ ਕੇ ਜ਼ਰੂਰ ਦਿਖਾਓ। ਵੀ ਆਪਾਂ ਪਹਿਲਾਂ ਕੱਟ ਦਈਏ, ਫਿਰ ਦਿਖਾ ਦਿੰਦੀ ਹਾਂ। ਲਓ ਜੀ, ਹੁਣ ਆਪਾਂ ਦੋਨੇ ਪਾਸੇ ਇਹ ਫੋਲਡ ਕਰ ਲਈਆਂ, ਦੋਨੇ ਪਾਸੇ ਆਪਾਂ ਇਸ ਤਰ੍ਹਾਂ ਫੋਲਡ ਕਰ ਲਈਏ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਸਿਉਣ ਭਰਦੇ ਹਾਂ।
ਉਹ ਵੀਡੀਓ ਦੇ ਵੀ ਆਪਾਂ ਅੱਜ ਬਲੌਜ ਬਣਾ ਕੇ ਤੇ ਦਿਖਾਉਣੀ ਆ, ਕਿਉਂਕਿ ਉਹਨਾਂ ਦੇ ਕਮੈਂਟ ਆਉਂਦੇ ਸੀਗੇ ਵੀ ਸਾਨੂੰ ਲੰਬਾਈ ਚੌੜਾਈ ਬਾਰੇ ਦੱਸਿਓ, ਕਿਉਂਕਿ ਉਹਦੇ ਨਾਲ ਵੀ ਭੈਣਾਂ ਆਪਣੀਆਂ ਨਵੀਆਂ ਜੁੜੀਆਂ ਹੋਈਆਂ। ਜ਼ਰੂਰ ਦੇਖਿਆ ਕਰੋ ਤੁਸੀਂ ਮੇਰਾ ਉਹ ਬਲੌਗ ਵੀ। ਲਓ ਜੀ, ਇਹ ਇਸ ਤਰ੍ਹਾਂ ਕੰਨੀ ਸੀਗੀ, ਜਿਵੇਂ ਕੰਨੀ ਹੁੰਦੀ ਸਾਈਡ ਵਾਲੀ, ਇਹਨੂੰ ਫੋਲਡ ਕਰਨ ਦੀ ਲੋੜ ਕੋਈ ਨਹੀਂ, ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲੈਣੀ, ਇਹਦੀ ਆਪਾਂ ਫੋਲਡ ਨਹੀਂ ਕਰਦੇ। ਤੇ ਬਸ ਖਿੱਚਣੀ ਨਹੀਂ, ਜੇ ਖਿੱਚੀ ਤਾਂ ਵਲ ਪਊਗਾ, ਇਹਨੂੰ ਢਿੱਲੀ ਢਿੱਲੀ ਜਿਹੀ ਰੱਖਣੀ ਹੈ ਨਾ, ਜੇ ਖਿੱਚੋਗੇ ਤਾਂ ਵਲ ਪੈਣ ਲੱਗ ਜਾਣਾ ਇਹਦਾ। ਕੱਲ੍ਹ ਦੀ ਹਨੇਰੀ ਨਾਲ ਬੁਰਾ ਹਾਲ ਹੋਇਆ ਪਿਆ ਸੀਗਾ, ਅੱਜ ਫਿਰ ਸਾਰੇ ਸਾਫ਼ ਸਫਾਈ ਆ ਕੀਤੀ। ਆਪਣੇ ਨਹੀਂ ਮੀਂਹ ਪਿਆ, ਕਿਤੇ ਪਾਸੇ ਮੀਂਹ ਪਿਆ ਹੋਊਗਾ, ਤੇ ਆਪਾਂ ਨੂੰ ਵੈਸੇ ਮੌਸਮ ਕੁਛ ਫਰਕ ਪੈ ਗਿਆ ਕੱਲ੍ਹ ਨਾਲੋਂ ਅੱਜ। ਲਓ ਜੀ, ਆਪਣੀ ਨਿਸ਼ਾਨੀ ਸੀ ਜਿਹੜੀ, ਜਮ੍ਹਾਂ ਇੱਥੇ ਆ ਗਈ। ਉੱਪਰਲੀ ਸਿਲਾਈ ਨੂੰ, ਉੱਪਰਲੇ ਕੱਪੜੇ ਨੂੰ ਢਿੱਲਾ ਰੱਖਣਾ ਥੋੜ੍ਹਾ ਜਿਹਾ, ਜੇ ਖਿੱਚ ਲਿਆ ਫਿਰ ਵਲ ਪੈ ਜੂਗਾ। ਲਓ ਜੀ, ਵੀਡੀਓ ਤਾਂ ਜ਼ਿਆਦਾ ਲੰਬੀ ਬਣ ਜੂ, ਫਿਰ ਤੁਹਾਨੂੰ ਤੁਸੀਂ ਵੀ ਦੇਖਣ 'ਚ ਮੁਸ਼ਕਲ ਕਰੋਗੇ, ਫਿਰ ਔਖਾ ਹੋ ਜਾਂਦਾ ਇੰਨੀ ਲੰਬੀ ਵੀਡੀਓ ਦਾ ਵੀ। ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਜਿਹੜਾ ਆਪਾਂ ਉਹ ਪਾਉਣੀ ਆ ਹੁੱਕਾਂ ਵਗੈਰਾ, ਤੇ ਉਹ ਆਪਾਂ ਸਵੇਰੇ ਦੱਸਾਂਗੇ ਤੁਹਾਨੂੰ। ਲਓ ਜੀ, ਆਹ ਫਿਰ ਹੇਠਲਾ ਪਾਸਾ ਇਸ ਤਰ੍ਹਾਂ ਫੋਲਡ ਕਰ ਲਓ, ਇਹ ਇਸ ਤਰ੍ਹਾਂ ਰਹਿਣ ਦਿਓ। ਦੇਖੋ ਆਪਣਾ ਵਲ ਨਹੀਂ ਨਾ ਪਿਆ, ਢਿੱਲਾ ਢਿੱਲਾ ਲਾਇਆ ਕਰਕੇ। ਆਪਾਂ ਵੀ ਬਣਾ ਕੇ ਰੱਖਾਂਗੇ ਦੋ ਤਿੰਨ, ਕਿਉਂ ਗਰਮੀ 'ਚ ਬਣਾ ਲਾਂਗੇ, ਫਿਰ ਸੌਖਾ ਹੋ ਜਾਂਦਾ ਹੈਗਾ। ਗਰਮੀ 'ਚ ਭਾਵੇਂ ਇੱਕ ਘੰਟਾ ਹੀ ਚੱਲ ਕਿਸੇ ਐਂ ਕੰਮ ਨੂੰ ਲਾ ਲਾ, ਕੋਈ ਸੂਟ ਸਿਲਾਈ ਨੂੰ, ਕਟਾਈ ਨੂੰ, ਤੇ ਚਲੋ ਚੱਲ ਜਾਂਦਾ, ਕਿਉਂ ਦਿਨ ਵੱਡੇ ਹੁੰਦੇ ਆ। ਲਓ ਜੀ, ਦੇਖੋ ਜੀ, ਪ੍ਰੋਪਰ ਆਪਣੀ ਸਿਲਾਈ ਇੱਕੋ ਜਿਹੀ ਆਈ ਹੈ, ਕੋਈ ਵਧੀ ਨਹੀਂ, ਕਿਸੇ ਪਾਸੇ ਘਟੀ ਨਹੀਂ। ਦੇਖੋ ਜੀ, ਆਹ ਆਪਣੀ ਬੈਕ ਸਾਈਡ ਆ ਗਈ। ਤੁਹਾਨੂੰ ਦੱਸਤੀ ਵੀ ਜਿਹੜੀ ਆਪਣੀ ਬੈਕ ਸਾਈਡ ਆ, ਉਹ ਆਪਾਂ ਬਣਾ ਕੇ ਤੁਹਾਨੂੰ ਦੱਸਤੀ ਆ। ਲਓ ਜੀ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਜਿਹੜੀਆਂ ਆਪਾਂ ਆਹ ਹੁੱਕਾਂ ਰਹਿੰਦੀਆਂ ਨੇ ਵੀ ਆਹ ਆਪਾਂ ਕਿਸ ਤਰ੍ਹਾਂ ਵਿੱਚ ਅਟੈਚ ਕਰਨੀ ਆ ਤੇ ਆਹ ਆਪਾਂ ਕਿੱਦਾਂ ਸਿਲਾਈ ਕਰਨੀ ਆ, ਇਹ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ। ਅੱਜ ਆਪਾਂ ਤੁਹਾਨੂੰ ਇੰਨਾ ਹੀ ਦੱਸਦੇ ਹਾਂ, ਕਿਉਂਕਿ ਜੇ ਤੁਹਾਨੂੰ ਸਮਝ ਨਾ ਲੱਗੀ ਫਿਰ ਮੇਰੀਆਂ ਵੀ ਤੁਹਾਨੂੰ ਟੱਕਰਾਂ ਮਾਰਨ ਦਾ ਕੀ ਫਾਇਦਾ ਹੈ। ਦੇਖੋ ਦੇਖੋ ਜੀ, ਆਹ ਆਪਾਂ ਦੇਖੋ ਜੀ, 38 ਇੰਚ ਦੀ ਆਪਾਂ ਚੌੜਾਈ ਲੰਬਾਈ ਕੱਟ ਲਈ ਸੀਗੀ 38 ਇੰਚ ਦੀ, ਕਿਉਂਕਿ ਸਾਈਜ਼ ਦੇ ਹਿਸਾਬ ਨਾਲ ਤੁਸੀਂ ਆਪ ਦੇ ਨਾਲ ਮਿਣ ਕੇ ਵੀ ਦੇਖ ਸਕਦੇ ਆ। ਤਾਂ ਦੇਖੋ ਜੀ, 38 ਇੰਚ ਦੀ ਤੇ ਚੌੜਾਈ ਆਪਾਂ ਇਹਦੀ ਰੱਖ ਲਈ ਸੀ 4 ਇੰਚ, ਫੋਲਡ ਹੋ ਕੇ 2 ਇੰਚ ਰਹਿ ਗਈ ਸੀਗੀ। ਤੇ ਆਹ ਫਿਰ ਆਪਾਂ ਫੋਲਡ ਕਰ ਲਿਆ, ਤੁਹਾਨੂੰ ਦਿਖਾਇਆ। ਇਹਦੇ ਵਿੱਚ ਫਿਰ ਆਪਾਂ ਇਲਾਸਟਿਕ ਚੌੜੀ ਪਾ ਕੇ ਤੇ ਇਹਨੂੰ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਜਿੱਦਾਂ ਆਹ ਚੀਜ਼ ਆਪਾਂ ਬਣਾ ਕੇ ਹਜੇ ਆਪਣੀ ਆਹ ਰਹਿੰਦੀ ਆ, ਆਹ ਚੀਜ਼, ਇਹ ਆਪਾਂ ਤੁਹਾਨੂੰ ਸਵੇਰੇ ਦੱਸਾਂਗੇ ਵੀ ਇਹ ਆਪਾਂ ਕਿੱਦਾਂ ਬਣਾਈ ਆ। ਲਓ ਜੀ, ਬਰਾ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਜਾਂਦੀ ਹੈ। ਲਓ ਜੀ, ਆਹ ਚੀਜ਼ ਜ਼ਰੂਰ ਤੁਸੀਂ ਲਾਇਓ ਜਦੋਂ ਬਣਾਉਣ ਲੱਗੇ, ਕਿਉਂਕਿ ਆਪਣੀ ਆਹ ਚੀਜ਼ ਇੱਥੋਂ ਕਵਰ ਹੋ ਜੂਗੀ, ਛਾਤੀ ਬਾਹਰ ਨਹੀਂ ਆਉਂਦੀ ਹੈਗੀ। ਉਹ ਦੇਖੋ ਜੀ, ਇਹ ਦੋਨਾਂ ਸਾਈਡਾਂ ਤੇ ਲਾ ਕੇ ਫਿਰ ਆਪਾਂ ਵਿੱਚ ਦੀ ਇਹਨੂੰ ਫੋਲਡ ਕਰ ਲਿਆ, ਇਹਦੇ ਵਿੱਚ ਫੋਲਡ ਕਰ ਲਿਆ। ਦੇਖੋ ਜੀ, ਇਹਦੇ 'ਚ ਦੂਰੀਆਂ ਤੀਰੀਆਂ ਸਿਉਣਾ ਆਪਾਂ ਇਹਦੇ ਨਾਲ ਮਾਰ ਲਈਆਂ, ਜਿਹੜੀ ਆਪਾਂ ਆਹ ਇਲਾਸਟਿਕ ਲਾਈ ਆ, ਕਿਉਂਕਿ ਆਪਾਂ ਪੌਣੇ ਖਿੱਚਦੇ ਹਾਂ, ਇਹ ਵਿੱਚੋਂ ਨਹੀਂ ਨਿਕਲਦੇ ਗੇ, ਕਈ ਸਿਉਣ ਹੋ ਗਈਆਂ ਇਹਦੇ ਨਾਲ। ਦੇਖੋ ਜੀ, ਇੰਨੀ ਆਪਾਂ ਤੁਹਾਨੂੰ ਬਣਾ ਕੇ ਤਿਆਰ ਦਿਖਾ ਦਿੱਤੀ ਆ। ਤੇ ਹੁਣ ਆਪਣੀਆਂ ਰਹਿ ਗਈਆਂ ਵੈਸੇ ਮਗਰਲੀਆਂ ਹੁੱਕਾਂ ਤੇ ਆਹ ਲਾਉਣ ਵਾਲਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਆਹ ਚੀਜ਼ ਰਹਿ ਗਈ। ਲਓ ਜੀ, ਦੇਖੋ, ਦੱਸਿਓ ਜੀ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ। ਦੇਖੋ ਜੀ, ਮੈਂ ਨਹੀਂ ਤਾਂ ਹੁਣ ਦੋ ਤਿੰਨ ਬਣਾ ਦੇਣੀਆਂ ਸੀ ਇੰਨੇ ਚਿਰ 'ਚ ਤਾਂ, ਕਿੰਨੇ ਦਿਨ ਹੋ ਗਏ ਮੈਨੂੰ ਲੱਗੀ ਨੂੰ, ਤੇ ਮੈਂ ਤੁਹਾਨੂੰ ਹੌਲੀ ਹੌਲੀ ਡਿਟੇਲ 'ਚ ਬਣਾ ਕੇ ਦਿਖਾਉਣੀ ਹੈ। ਮੈਂ ਬਹੁਤ ਬਹੁਤ ਜ਼ਿਆਦਾ ਮਿਹਨਤ ਲੱਗ ਜਾਂਦੀ। ਰਿਕੁਐਸਟ ਆ ਮੇਰੀਆਂ ਭੈਣਾਂ ਦੀ, ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਤਾਂ ਕਿ ਜਿਹੜੀ ਵੀਡੀਓ ਆਪਾਂ ਨਵੀਂ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜੂ। ਲਓ ਜੀ, ਇਹ ਆਪਣੀ ਬਰਾ ਬਣ ਕੇ ਤਿਆਰ ਹੋ ਗਈ। ਆਹ ਸਾਈਡਾਂ ਤੇ ਬੱਧਰੀਆਂ ਹੋਈਆਂ, ਆਹ ਮਗਰਲੀ ਸਾਈਡ ਹੋ ਗਿਆ। ਲਓ ਜੀ, ਚਲੋ ਜੀ ਠੀਕ ਆ। ਆਹ ਸੂਟ ਵੀ ਆਪਾਂ ਪਾ ਲਿਆ, ਸਿਲਾਈ ਕਰ ਲਿਆ। ਤੇ ਇਹਦੇ ਨਾਲ ਦੁਪੱਟਾ ਹੈ ਨਹੀਂ ਸੀ, ਦੁਪੱਟੇ ਤੋਂ ਬਿਨਾਂ ਬਹੁਤ ਮੁਸ਼ਕਲ ਹੋ ਜਾਂਦਾ ਹੈਗਾ। ਦੁਪੱਟਾ ਗ੍ਰੀਨ ਬਲੈਕ ਜਿਹਾ ਸੀਗਾ, ਇਹਦੇ ਵਿੱਚ ਗ੍ਰੀਨ ਬਲੈਕ ਵਾਲਾ ਸੀਗਾ ਤੇ ਨਾਭੀ ਹੈ ਨਹੀਂ। ਚਲੋ ਮੈਂ ਕਿਹਾ ਚਲੋ ਕੇਰਾਂ ਹੀ ਲੈ ਲੈਂਦੇ ਹਾਂ, ਤੇ ਫਿਰ ਆਪਾਂ ਕਾਟਨ ਦੇ ਦੁਪੱਟੇ ਵਾਲੇ ਜਾਂ ਪਿਓਰ ਦੇ ਵਾਲਾ ਸਿਲਾਈ ਕਰਾਂਗੇ, ਜਦੋਂ ਆਪਾਂ ਨਵਾਂ ਸੂਟ ਹੋਰ ਲੈ ਕੇ ਆਂਦੇ। ਤੇ ਚਲੋ ਜੀ ਠੀਕ ਆ, ਇਹ ਆਪਾਂ ਬਰਾ ਤੁਹਾਨੂੰ ਬਣਾ ਕੇ ਦਿਖਾਤੀ। ਬਹੁਤ ਚਿਰ ਦੀਆਂ ਮੇਰੀਆਂ ਭੈਣਾਂ ਕਹਿੰਦੀਆਂ ਸੀਗੀਆਂ। ਮੇਰੀ ਭੈਣ ਮਨਦੀਪ ਬਾਹਰੋਂ ਆਈ ਸੀ, ਉਹਨੂੰ ਤਾਂ ਕਿਹਾ ਸੀ, ਉਹਨੇ ਦੇਖੀ ਸੀਗੀ, ਮੈਂ ਦਿਖਾਈ ਸੀ ਬਣਾਈ ਹੋਈ, ਤੇ ਉਹਨੂੰ ਬਹੁਤ ਸੋਹਣੀਆਂ ਲੱਗੀਆਂ, ਤੇ ਉਹ ਕਹਿੰਦੀ ਮੈਨੂੰ ਤਾਂ ਜ਼ਰੂਰ ਬਣਾ ਕੇ ਦੇ ਦਿਓ। ਟਾਈਮ ਨਹੀਂ ਲੱਗਿਆ ਬਣਾ ਕੇ ਦੇਣ ਦਾ। ਚਲੋ ਕੋਈ ਗੱਲ ਨਹੀਂ, ਫਿਰ ਕਿਤੇ ਕੋਈ ਗਿਆ ਤਾਂ ਫਿਰ ਪੁੱਛ ਲਾਂਗੇ ਤੇ ਬਣਾ ਕੇ ਘੱਲ ਦਾਂਗੇ। ਲਓ ਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।